ਬਾਪੂ, ਮੇਰੇ ਦੋਸਤ ਸ੍ਰੀ ਅਨੰਦਪੁਰ ਸਾਹਿਬ ਤੇ ਮਣੀਕਰਨ ਸਾਹਿਬ ਮੱਥਾ ਟੇਕਣ ਜਾ ਰਹੇ ਆ ਤੇ ਉਹ ਮੈਨੂੰ ਆਂਦੇ ਆ ਮੈਂ ਜਾ ਵੜਾਂ, ਬਾਹਲਾ ਜ਼ੋਰ ਪਾਈ ਜਾਂਦੇ ਆ।
ਪੁੱਤ, ਤੈਨੂੰ ਮੈਂ ਪਹਿਲਾਂ ਵੀ ਕਈ ਵਾਰੀ ਕਿਹਾ, ਯਾਰੀ ਦੋਸਤੀ ਆਪਣੇ ਬਰਾਬਰ ਦਿਆਂ ਨਾਲ ਰੱਖੀ ਦੀ ਹੁੰਦੀ ਹੈ। ਤੇਰੀ ਯਾਰੀ ਦੋਸਤੀ ਸਾਰੇ ਤਕੜੇ ਘਰਾਂ ਦੇ ਮੁੰਡਿਆਂ ਨਾਲ ਹੈ, ਕਿਉਂਕਿ ਆਪਾਂ ਉਹੀ ਕਮਾਉਣਾ ਤੇ ਉਹੀ ਖਾਣਾ। ਉਹਨਾਂ ਤਕੜੇ ਘਰਾਂ ਦੇ ਨੂੰ ਕੋਈ ਫਰਕ ਨਹੀਂ ਪੈਂਦਾਗਾ। ਆਪਾਂ ਹੈਗੇ ਕੰਮ ਧੰਦੇ ਵਾਲੇ ਬੰਦੇ, ਆਪਣਾ ਕੰਮ ਬਿਨਾਂ ਨਹੀਂ ਸਰਨਾ। ਤੂੰ ਉਹਨਾਂ ਨੂੰ ਜਵਾਬ ਦੇ ਦੇ।
ਸਹੀ ਗੱਲ ਆ ਬਾਪੂ ਤੇਰੀ, ਆਪਣੀ ਗਰੀਬਾਂ ਦੀ ਕਾਹਦੀ ਧਾਰਮਿਕ ਯਾਤਰਾ, ਆਪਣੀ ਤਾਂ ਰੋਜੀ ਰੋਟੀ ਧਾਰਮਿਕ ਯਾਤਰਾ। ਠੀਕ ਆ ਬਾਪੂ, ਮੈਂ ਜਵਾਬ ਦੇ ਦਿੰਦਾ ਉਹਨੂੰ।
ਹੈਂ ਬਈ, ਆਪਣੇ ਸੇਵਕ ਜਿਗਰੀ ਯਾਰ ਦਾ ਆਇਆ ਤੁਹਾਡੇ ਚੋਂ ਕਿਸੇ ਨੂੰ ਫੋਨ? ਉਹਨੇ ਦੱਸਿਆ ਸ੍ਰੀ ਅਨੰਦਪੁਰ ਸਾਹਿਬ ਜਾਣ ਬਾਰੇ?
ਯਾਰ, ਮੈਨੂੰ ਨਹੀਂ ਲੱਗਦਾ ਸੇਵਕ ਜਾਣ ਲਈ ਰਾਜੀ ਹੋਊ। ਓਏ, ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਉਹਦੇ ਘਰ ਦੇ ਹਾਲਾਤਾਂ ਬਾਰੇ।
ਗੱਲ ਤੇਰੀ ਸਹੀ ਹੈ। ਉਹ ਭਲਾ ਇਹ ਤਰੀਕ ਕਿੰਨੀ ਹੈ?
ਉਹ ਅੱਜ ਬਾਈ ਮਈ ਹੈ। ਉਹ ਹੁਣ ਤਰੀਕ ਦਾ ਇਹਦੇ ਚ ਕੀ ਲੈਣਾ ਦੇਣਾ ਯਾਰ?
ਉਹ ਤਰੀਕ ਦਾ ਵੀ ਇਹ ਚ ਲੈਣਾ ਦੇਣਾ ਹੈਗਾ ਰਾਸਿਆਂ।
ਉਹ ਹੁਣ ਬੁਝਾਰਤਾਂ ਜੀਆਂ ਪਾਏਗਾ ਕਿ ਗੱਲ ਵੀ ਦੱਸੇਗਾ?
ਓਏ, ਗੱਲ ਇਹ ਹੈ ਕਿ ਅੱਜ ਆਪਣੇ ਜਿਗਰੀ ਯਾਰ ਸੇਵਕ ਦਾ ਜਨਮ ਦਿਨ ਹੈ।
ਓਏ, ਅੱਜ ਸੇਵਕ ਦਾ ਜਨਮ ਦਿਨ ਹੈ ਯਾਰ?
ਓਏ ਹਾਂ।
ਓਏ, ਫੇਰ ਆਪਾਂ ਆਪਣੇ ਜਿਗਰੀ ਯਾਰ ਨੂੰ ਉਹਦੇ ਜਨਮ ਦਿਨ ਤੇ ਇਹੋ ਜਿਹੀ ਚੀਜ਼ ਗਿਫਟ ਕਰਗੇ ਕਿ ਉਹਨੂੰ ਸਦਾ ਯਾਦ ਰੱਖੇ।
ਉਹ ਫਿਰ ਆਪਾਂ ਰਲ ਮਿਲ ਕੇ ਆਪਣੇ ਜਿਗਰੀ ਯਾਰ ਦੇ ਜਨਮ ਦਿਨ ਤੇ ਉਹਨੂੰ ਛੋਟਾ ਹਾਥੀ ਗਿਫਟ ਕਰੀਏ।
ਹਾਂ, ਬਿਲਕੁਲ ਸਹੀ ਗੱਲ ਹੈ। ਉਹਨੂੰ ਆਪਣੇ ਨਾਲ ਯਾਰੀ ਲਾਈ ਦਾ ਕੋਈ ਫਾਇਦਾ ਵੀ ਹੋਵੇ।
ਹਾਂ ਹਾਂ, ਸਹੀ ਗੱਲ ਆ ਤੇਰੀ। ਉਹ ਐਂ ਕਰੋ, ਮੇਰੇ ਕੋਲੇ ਪੈਸੇ ਪਏ ਆ, ਹੁਣ ਮੈਂ ਪੈਸੇ ਖਰਚ ਦਿੰਨਾ, ਕੋਈ ਨਾ ਆਪਾਂ ਕਰ ਲਾਂਗੇ ਫਿਰ ਬਾਅਦ ਚ, ਠੀਕ ਹੈ?
ਹਾਂ ਹਾਂ, ਤੂੰ ਬੇਫਿਕਰ ਹੋ ਜਾ।
ਫੇਰ ਮੰਨ ਲਓ ਤੁਸੀਂ ਸੇਵਕ ਕੇ ਘਰੇ ਚੱਲੋ ਤੇ ਮੈਂ ਛੋਟਾ ਹਾਥੀ ਖਰੀਦ ਕੇ ਤੁਹਾਡੇ ਮਗਰ ਹੀ ਆ ਗਿਆ।
ਹਾਂ, ਅਸੀਂ ਕੇਕ ਕੂਕ ਲੈ ਕੇ ਚੱਲਦੇ ਹਾਂ ਜਿਗਰੀ ਯਾਰ ਸੇਵਕ ਦੇ ਘਰੇ।
ਚਲੋ ਫਿਰ ਮੈਂ ਵੀ ਛੋਟਾ ਹਾਥੀ ਲੈ ਕੇ ਤੁਹਾਡੇ ਮਗਰ ਹੀ ਆ ਗਿਆ। ਹਾਂ, ਚਲੋ।
ਚਲੋ ਫਿਰ। ਚੱਲ ਆਪਾਂ ਪਹਿਲਾਂ ਕੇਕ ਲੈ ਕੇ ਆਈਏ।
ਚੱਲ ਚੱਲ।
ਉਹ ਜਿਗਰੀਆ ਯਾਰਾ, ਜੇ ਤੂੰ ਸਾਨੂੰ ਨਹੀਂ ਦੱਸੇਗਾ ਸਾਨੂੰ ਕਿਹੜਾ ਫਿਰ ਪਤਾ ਨਹੀਂ ਲੱਗਣਾ।
ਕੀ ਗੱਲ ਹੋ ਗਈ ਯਾਰੋ, ਮੈਂ ਤਾਂ ਸੋਥੋਂ ਕਦੇ ਕੁਛ ਪਾਇਆ ਹੀ ਨਹੀਂ।
ਫਿਰ ਆਪਦਾ ਜਨਮ ਦਿਨ ਸਾਡੇ ਤੋਂ ਕਿਉਂ ਛਪਾਇਆ?
ਮੇਰਾ ਜਨਮ ਦਿਨ? ਉਹ ਸਾਡੇ ਗਰੀਬਾਂ ਦੇ ਕਾਹਦੇ ਜਨਮ ਦਿਨ ਹੈ? ਖੈਰ ਚਲੋ, ਤੁਸੀਂ ਜੇ ਆ ਹੀ ਗਏ ਆ ਤੇ ਤੁਸੀਂ ਬੈਠੋ, ਮੈਂ ਠੰਡਾ ਤੇ ਕੁਛ ਖਾਣ ਨੂੰ ਤੁਹਾਡੇ ਹੱਥੇ ਫੜ ਲਿਆਵਾਂ।
ਉਹ ਜਿਗਰੀਆ ਯਾਰਾ, ਖੜ ਜਾ ਖੜ ਜਾ, ਕਿਤੇ ਨਹੀਂ ਜਾਣਾ। ਤੂੰ ਇਉਂ ਕਰ, ਆ ਮਾੜਾ ਜਿਹਾ ਟੇਬਲ ਖਿੱਚ ਕੇ ਉਰਾਂ ਨੂੰ ਲਿਆ, ਇੱਥੇ ਜੇ ਕਰ ਲਾ। ਲਿਆ ਵੀ ਲਿਆ ਇਹ।
ਲੈ ਬਈ ਅੰਗਰੇਜ਼।
ਆ ਕਰ ਦੇ ਇੱਧਰ।
ਰੱਖ ਸਮਾਨ।
ਆਪਣਾ ਸਕੂਟਰ ਇੱਧਰ ਕਰ।
ਸਕੂਟਰ ਸਾਈਡ ਤੇ ਲਾ ਦਈਏ।
ਆ ਥੱਲੇ ਰੱਖ।
ਸਾਡੇ ਯਾਰ ਦਾ ਜਨਮ ਦਿਨ ਹੈ, ਰਲ ਮਿਲ ਕੇ ਮਨਾਵਾਂਗੇ, ਪੂਰਾ ਰਲ ਮਿਲ ਕੇ ਮਨਾਵਾਂ ਯਾਰ ਦਾ ਜਨਮ ਦਿਨ।
ਲੈ ਵੀ ਸੇਵਕਾ, ਕੱਟ ਫਿਰ ਆਪਦੇ ਜਨਮ ਦਿਨ ਦਾ cake. Happy birthday to you, happy birthday to you, happy birthday to happy birthday to you, happy birthday to you, happy birthday to you.
ਉਹ ਜਨਮ ਦਿਨ ਦੀਆਂ ਮੁਬਾਰਕਾਂ ਜਿਗਰੀਆ ਯਾਰਾ।
ਇਹ ਸਭ ਕੀ ਹੈ?
ਇਹ ਤੇਰੇ ਜਨਮ ਦਿਨ ਦਾ ਗਿਫਟ ਹੈ।
ਉਹ ਜਿਗਰੀਆ ਯਾਰੋ, ਕਿਹੜੇ ਸ਼ਬਦਾਂ ਨਾਲ ਯਾਰ ਤੁਹਾਡਾ ਧੰਨਵਾਦ ਕਰਾਂ ਮੈਂ?
ਪੱਕੀ ਤੇ ਸੱਚੀ ਯਾਰੀ 'ਚ ਕਦੇ ਧੰਨਵਾਦ ਨਹੀਂ ਕਰੀਦਾ।
ਪੁੱਤਰੋ, ਹੁਣ ਤੁਸੀਂ ਐਂ ਕਰੋ, ਇਸ ਨਵੀਂ ਗੱਡੀ ਤੇ ਸ੍ਰੀ ਅਨੰਦਪੁਰ ਸਾਹਿਬ ਅਤੇ ਮਣੀਕਰਨ ਮੱਥਾ ਟੇਕ ਕੇ ਆਓ। ਜਾਓ ਹੁਣੇ ਜਾਓ ਪੁੱਤਰ, ਜਾ ਕੇ ਗੁਰੂਆਂ ਦਾ ਸ਼ੁਕਰਾਨਾ ਕਰਕੇ ਆਓ। ਹੇ ਦਾਤਾ, ਤੇਰਾ ਲੱਖ ਲੱਖ ਸ਼ੁਕਰ ਹੈ, ਲੱਖ ਲੱਖ ਸ਼ੁਕਰ ਹੈ ਤੇਰਾ।
ਉਹ ਯਾਰ ਪਤੰਦਰ ਨੇ ਟਾਈਮ ਹੀ ਬਹੁਤ ਲਾਤਾ ਯਾਰ।
ਹੋਰ ਯਾਰ, ਉਹ ਸੇਵਕਾ, ਓਏ ਆ ਜਾ ਪਤੰਦਰਾ, ਕਿੰਨਾ ਕੁ ਟਾਈਮ ਲਾਏਗਾ?
ਓਏ ਵਾਟ ਵਾਹ ਵਾਹ, ਲਾਈਟਾਂ ਪੈ ਲੱਗ ਜਾਣਗੀਆਂ ਮੁੜ ਕੇ।
ਚੱਲ ਠੀਕ ਆ ਬਾਪੂ।
ਚੰਗਾ ਪੁੱਤ, ਵਾਹਿਗੁਰੂ ਤੁਹਾਡੀ ਯਾਤਰਾ ਸਫਲ ਕਰੇ। ਵਾਹਿਗੁਰੂ ਸ਼ੁਕਰਾਨਾ ਸੱਚੇ ਪਾਤਸ਼ਾਹ।
ਚਲਾ ਬਾਈ।
ਅ, ਸਤਿ ਸ਼੍ਰੀ ਅਕਾਲ ਦੋਸਤੋ। ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਅ, ਅਸੀਂ ਅੱਜ ਕੱਲ ਜਿਹੜਾ ਅ, ਨਿਗਾਰ ਆ ਰਿਹਾ ਸਮਾਜ ਦੇ ਵਿੱਚ, ਕਿਉਂਕਿ ਅ, ਜਿਵੇਂ ਕਹਿੰਦੇ ਆ ਦੋਸਤ ਦੋਸਤ ਨਹੀਂ ਰਹਾ। ਸਾਡਾ ਵੀਡੀਓ ਬਣਾਉਣ ਦਾ ਮਕਸਦ ਹੈ, ਜੇ ਕਰ ਤੁਹਾਡੇ ਚਾਰਾਂ ਦੋਸਤਾਂ ਦੇ ਵਿੱਚ, ਤਿੰਨਾਂ ਦੋਸਤਾਂ ਦੇ ਵਿੱਚ, ਦੋ ਦੋਸਤਾਂ ਦੇ ਵਿੱਚ ਕੋਈ ਇੱਕ ਬੰਦਾ ਆਰਥਿਕ ਤੌਰ ਤੇ ਗਰੀਬ ਹੈ, ਡਾਊਨ ਆ ਉਹ, ਤਾਂ ਸੱਚੀ ਦੋਸਤੀ ਦਾ ਇਹੀ ਫਰਜ਼ ਬਣਦਾ ਕਿ ਤੁਸੀਂ ਆਪਦੇ ਦੋਸਤ ਦੀ ਆਰਥਿਕ ਤੌਰ ਤੇ ਮਦਦ ਕਰੋ, ਉਹਨੂੰ ਕਾਮਯਾਬ ਕਰੋ, ਉਹਨੂੰ ਉੱਚਾ ਚੱਕੋ। ਇਹੀ ਸੱਚੀ ਦੋਸਤੀ ਆ। ਇਹ ਅ, ਜਿਹੜੀ ਕ- ਕਹਿੰਦੇ ਹੁੰਦੇ ਆ ਵੀ ਅ, ਦੋਸਤੀ ਕੋਈ ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਪਵਿੱਤਰ ਰਿਸ਼ਤਾ ਹੈ ਜਿਹੜਾ ਅਸੀਂ ਆਪ ਇਸ ਧਰਤੀ ਤੇ ਚੁਣਦੇ ਆ, ਚੁਣ ਕੇ ਅਸੀਂ ਦੋਸਤ ਬਣਾਉਣੇ ਆ। ਸਾਡੀ ਇਹ ਵੀਡੀਓ, ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਅਗਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ
ਲਾਈਕ,
ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ।
ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।